ਭਾਪੇ ਦਾ ਸਿਆਪਾ, ਭਾਪੇ ਦਾ ਸਿਆਪਾ ਨਵਾਂ ਐਪੀਸੋਡ।
ਭਾਪੇ ਕੋਲ ਪੈਸੇ ਪੂਸੇ ਲਿਆਈਏ, ਰੋਣਾ ਤਾਂ ਸਿਆਪੇ ਉਹਦੇ ਰਹਿਣਾ, ਉਹਨੇ ਮੇਰਾ ਸਿਆਪਾ ਫਲਾਂ ਠੀਕ ਰਹਿੰਦਾ, ਰੋਣਾ ਹੀ ਉਹਨੇ ਆ। ਫਿਰ ਵੀ ਲਿਆਈਏ, ਕਿੰਨੇ ਕੁ ਮੰਗੀਏ? ਦਸ ਹਜ਼ਾਰ ਦੇ ਵੈਸੇ ਮਰ ਜਾਣਾ ਦੇਣ ਲੱਗਿਆ। ਪੰਜ ਹਜ਼ਾਰ ਦੇ ਉਹਨਾਂ ਨਾਲ ਸਿਆਪੇ ਕਰੋ ਮੇਰੇ। ਦੋ ਤਿੰਨ ਕੁ ਹਜ਼ਾਰ ਮੰਗਦੇ ਆ, ਤਿੰਨ ਕੁ ਹਜ਼ਾਰ ਬੜਾ ਵਾ, ਚੱਲ ਤਿੰਨ ਕੁ ਹਜ਼ਾਰ ਲੈ ਲੈਣੇ, ਬੜਾ ਵਾ, ਜ਼ਿਆਦੇ ਨਹੀਂ, ਤਿੰਨ ਕੁ ਹਜ਼ਾਰ ਲੈ ਲੈਣੇ ਆ, ਤਿੰਨ ਕੁ ਹਜ਼ਾਰ ਲੈ ਲੈਣੇ ਬੜੇ ਇੰਨਾ ਕੁ।
ਸਿਆਪਾ ਦਾੜੀ ਨੀ ਠੀਕ ਹੋਣ ਡਈ ਭਰਾਵਾ, ਪਤਾ ਨਹੀਂ ਕੀ ਆਹ ਨਕਲੀ ਪ੍ਰੋਡਕਟ ਵੇਚਦੇ ਲੋਕੀ ਵੀ।
ਹਾਂ, ਦੇ ਦਊਗਾ।
ਆ ਮਸ਼ੀਨ ਠੰਡੀ ਹਵਾ ਮਾਰਨ ਡਈ ਆ, ਪਤਾ ਨਹੀਂ ਕੀ ਕਰਾਂ ਮੈਂ ਕੀ ਨਾ ਕਰਾਂ, ਇਹਦਾ ਦਾੜੀ ਕਿੱਥੇ ਸੈੱਟ ਕਰ ਲਾਂ ਮੈਂ ਤੈਨੂੰ।
ਰੋਂਦਾ ਤਾਂ ਰਹਿੰਦਾ ਹੈ। ਚੱਲ ਵੇਖ ਲੈਨੇ, ਚੱਲ ਮੰਗ ਕੇ ਵੇਖ ਲੈਨੇ ਆ। ਰਹਿੰਦਾ ਤਾਂ ਰੋਂਦਾ ਹੀ ਵੈਸੇ, ਸਾਰੀ ਉਮਰ ਰੋਂਦਾ ਰਹਿ ਗਈ ਇਹਦੀ। ਭਾਪੇ ਦੇ ਸਿਆਪੇ ਕਰਨੇ ਪੈਣੇ ਆ। ਪਾਪਾ ਜੀ ਹੈਗੇ ਕਿ ਮਰ ਗਏ ਜੀ? ਪਾਪਾ ਜੀ
ਉਹ ਕਿਹੜਾ ਸੂਰ ਦੇ ਮੂੰਹ ਵਾਲਾ? ਆ ਜਾ ਆ ਜਾ, ਲੰਘ ਗਿਆ ਗਾੜੀ ਜਿਹੜਾ ਵੀ ਹੈਗਾ।
ਆ ਜਾ ਆ ਜਾ।
ਮੇਰੀ ਅੱਗੇ ਦਾੜੀ ਨਹੀਂ ਸੈੱਟ ਹੋਣ ਡਈ ਤੇ ਪਤਾ ਨਹੀਂ ਲੋਕੀ ਕਿ-
ਹੂੰ, ਤੂੰ ਕਮਰਾ ਨੀ ਸੈੱਟ ਹੁੰਦਾ ਫਿਰਦਾ, ਤੂੰ ਦਾੜੀ ਲੱਭਣ ਡਿਆ। ਪਾਪਾ ਜੀ ਕੀ ਹਾਲ ਜੇ? ਠੀਕ ਠਾਕ ਜੇ?
ਉਹ ਬੱਲੇ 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 ਪੁੱਤਰ, ਹੋਰ ਕੀ ਹਾਲ? ਠੀਕ ਆ?
ਹਾਂ।
ਠੀਕ ਆ ਤੇ ਚੱਲ ਆ ਜਾ ਫਿਰ। ਕਿੱਧਰ ਆਇਆ ਅੱਜ?
ਇਹ ਪਾਪਾ ਕਿਹੜੀ ਜਵਾਨੀ ਚੜੀ ਅੱਜ?
ਉਹ ਜਵਾਨੀ ਨੂੰ ਕੀ ਗੱਲ, ਮੈਂ ਇੱਥੇ ਵਿਆਹ ਕਰਾਉਣ ਲੱਗਾ?
ਆ ਤੂੰ ਆ ਛੱਡੋ ਪਰਾਂ ਸਿਆਪੇ ਨੂੰ।
ਉਹ ਭਰਾਵਾ, ਆ ਲੋਕੀ ਇੱਕ ਤੇ ਨਕਲੀ ਤੇਰੇ ਵਰਗੇ ਪ੍ਰੋਡਕਟ ਵੇਚਦੇ ਆ, ਨਾ ਇਹਦਾ ਪਤਾ ਲੱਗਦਾ ਅੱਗ ਲੱਗਣੀ ਚੱਲਦੀ ਕਿ ਨਹੀਂ ਚੱਲਦੀ।
ਉਹ ਤੂੰ ਤੂੰ ਮੈਨੂੰ ਪੈਸੇ ਦੇ, ਮੈਨੂੰ ਮੈਂ ਖਰਚਾ ਦੇ, ਮੈਂ ਜਾਵਾਂ।
ਔਰ ਉਹ ਰੁਕ ਜਾ, ਉਹ ਰੁਕ ਜਾ, ਹੱਥੋਂ ਚੀਜ਼ ਖੋਣ ਡਿਆ, ਕੀ ਗੱਲ?
ਉਹ ਤੂੰ ਸਿਆਪਾ ਛੱਡ ਨਾ ਪਰਾਂ, ਉੱਥੇ ਬਹਿ, ਮੈਨੂੰ ਪੈਸੇ ਦੇ,
ਘਰੋਂ ਲੜ ਕੇ ਆਇਆ ਲੱਗਦਾ, ਝਾੜੂ ਝੂੜੂ ਫਿਰ ਅੱਜ ਤੈਨੂੰ ਪੁੱਤਰ।
ਮੈਨੂੰ ਤਿੰਨ ਹਜ਼ਾਰ ਰੁਪਏ ਦੇ, ਮੈਂ ਜਾਵਾਂ ਪਾਪਾ। ਸਿਆਪਾ
ਉਹ ਤੈਨੂੰ ਤਿੰਨ ਹਜ਼ਾਰ, ਮੈਂ ਪੰਜ ਹਜ਼ਾਰ ਦੇ ਦੂੰਗਾ, ਤੂੰ ਦੋ ਮਿੰਟ ਵੇਟ ਕਰ, ਮੈਨੂੰ ਦਾੜੀ ਸੈੱਟ ਕਰਨ ਦੇ। ਆ- ਆ- ਅੱਗ ਲੱਗਣੀ ਦੀ ਮੈਂ ਗਰਮ ਹਵਾ ਕਰਦਾ ਤੇ ਉਹ ਠੰਡ ਹੀ ਆਉਣ ਡਈ ਆ, ਮੈਂ ਕੀ ਕਰਾਂ ਭਰਾਵਾ?
ਦਾੜੀ ਨੇ ਦਾੜੀ ਸੈੱਟ ਕਰਨੀ ਬੁੱਢੇ ਬਾਰੇ ਨੇ, ਲੱਤਾਂ ਕਬਰਾਂ 'ਚ ਪਈਆਂ, ਦਾੜੀਆਂ ਸੈੱਟ ਕਰਦਾ ਫਿਰਦਾ।
ਤੇ ਠੰਡੀ ਹਵਾ ਹੀ ਉਹ
ਹਾਂ,
ਯਾਰ ਲక్ష్ਮੀ ਆਉਣ ਡਈ ਆ, ਪਹਿਲਾਂ ਲక్ష్ਮੀ
ਕਾਰੋਬਾਰ ਤਾਂ ਐ ਖੋਲਿਆ ਵੀ ਟ- ਟ- ਟਾੜਾ ਫਿਰ ਲੈਂਦਾ ਕਿੱਦਾਂ ਵੇ, ਕਦਾ ਕਦਾ ਬਾਹਰ ਰੱਖਿਆ ਜੇ।
ਆਪਣੇ ਪਹਿਲਾਂ ਲక్ష్ਮੀ ਦਾ ਕੰਮ ਕਰੀਏ, ਫੇਰ ਹੀ ਦੇਖਾਂਗੇ ਭਰਾਵਾ। ਕੋਈ ਗੱਲ ਨਹੀਂ, ਜੇ ਹੁਣ ਆਇਆ ਹੀ ਆ ਤੇ ਕੋਈ ਗਾਹਕ ਤੇ ਫੇਰ ਦੇਖਦੇ ਆ ਇਹਨੂੰ।
ਆ ਜਾਓ ਜੀ ਭਾਪੇ ਦੇ ਸਿਆਪੇ ਬਾਬਾ।
ਹਾਂ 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 ਹਾਂ। ਆ ਪੁੱਤਰ, ਉਹ ਆ, ਆ, ਗੰਦ ਪੁੱਤਰ ਇਸ ਤਰ੍ਹਾਂ ਗੰਦ ਨਹੀਂ ਇਹਨੂੰ ਕਹਿੰਦੇ, ਇਹ ਸਾਡਾ ਕਮਾਈ ਦਾ ਸਾਧਨ ਆ ਪੁੱਤਰ, ਠੀਕ ਆ?
ਆ ਗੰਦ ਕਿੰਨਾ ਪਾਇਆ ਪਾਪਾ? ਇਹ ਵੀ ਤੁਰਿਆ ਥੋੜੇ ਦਿਨਾਂ ਨੂੰ ਕਾਰੋਬਾਰ। ਅੱਛਾ
ਇਹਦੇ ਤੋਂ ਅਸੀਂ ਰੋਜੀ ਰੋਟੀ ਖਾਂਦੇ ਆ, ਇਹਦੇ ਤੋਂ ਅਸੀਂ ਕਮਾਉਂਦੇ ਆ, ਇਹਦੇ ਤੋਂ ਸਾਰਾ ਕੁਝ ਕਰਦੇ ਆ। ਹੋਰ ਗੋਲੂ ਪੁੱਤਰ, ਘਰੇ ਠੀਕ ਨਾ?
ਜਾ ਵਧੀਆ ਵਧੀਆ ਪਾਪਾ ਜੀ। ਬੜਾ ਫਕੀਰਖਾਨਾ ਖੋਲਿਆ, ਕੀ ਗੱਲ?
ਉਹ ਬਾਪਾ ਤੇਰਾ ਗ- ਉਹ- ਉੱਤੋਂ ਆਇਆ ਕਿ ਨਹੀਂ ਥੱਲੇ?
ਨਾ ਉਹ ਨਹੀਂ ਅਜੇ ਆਇਆ। ਉਹ ਤਾਂ ਉਹ ਤਾਂ ਤ- ਤੁਹਾਨੂੰ ਸੱਦਣ ਡਿਆ, ਕਹਿੰਦਾ ਤੁਸੀਂ ਨਾਲ ਹੀ ਆਓ।
ਕਿਉਂ? ਅੱਛਾ, ਤੇ ਮੈਂ ਪੈਸੇ ਜਾ ਕੇ ਉੱਤੋਂ ਲਵਾਂ ਹੁਣ ਉਹਦੇ ਕੋਲ?
ਮੈਨੂੰ ਤੋਂ ਲੈਣੇ ਪੈਣੇ ਆ ਪਾਪਾ ਜੀ।
ਆਪ ਤੇ ਮਰਨ ਵਾਲੇ ਮਰ ਗਏ, ਨਾਲ ਸਾਡੇ ਪੈਸੇ ਵੀ ਮਾਰ ਗਏ। ਵੇਖ ਲਓ, ਇਹ ਅੱਜ ਕੱਲ ਤੇ ਭਲਾਈ ਦਾ ਜ਼ਮਾਨਾ ਹੀ ਨਹੀਂ ਰਿਹਾ, ਜ਼ਮਾਨਾ ਹੀ ਨਹੀਂ ਰਿਹਾ ਭਰਾਵਾ।
ਤੁਸੀਂ
ਕੀ ਕਰਾਂ, ਤੂੰ ਵੀ ਤੇ ਖਾ ਖਾ ਕੇ ਢਿੱਡ ਵਡਾਈ ਗਿਆ ਉਦੋਂ। ਦੱਸ, ਉਹ ਇਹ ਇਹੋ ਜਿਹਿਆਂ ਨੂੰ ਛਿੱਲ ਛਿੱਲ ਕੇ ਤੇ ਫੇਰ ਆਪਣਾ ਕਾਰੋਬਾਰ ਵਧਾਉਂਦਾ ਨਾ। ਹੋਰ ਕਿੱਧਰ ਆਇਆ ਫੇਰ, ਦੱਸ ਮੈਨੂੰ।
ਕਾਹਦਾ ਤੇਰੇ ਵਡੇਵੇਂ ਲੈਣੇ ਨੇ, ਮਹੀਨਾ ਹੋ ਗਿਆ, ਖਰਚਾ ਦਿਓ ਤਿੰਨ ਹਜ਼ਾਰ ਰੁਪਇਆ, ਦੋ ਤਿੰਨ ਹਜ਼ਾਰ ਰੁਪਇਆ ਦਿਓ, ਪੈਸੇ ਮੁੱਕ ਗਏ।
ਜਿੱਦਾਂ ਤੂੰ ਸੂਰੀ ਵਰਗਾ ਮੂੰਹ ਬਣਾਇਆ, ਮੈਨੂੰ ਪਤਾ ਸੀ ਤੂੰ ਪੈਸੇ ਲੈਣ ਆਇਆ ਵਾ।
ਤੇ ਕਿਹ ਕੋ ਮੰਗੀ ਦੱਸੋ?
ਉਹ ਮੰਗ ਭਰਾਵਾ, ਮੇਰੇ ਕੋਲ ਤੇ ਕੁਛ ਨਹੀਂ ਹੈਗਾ, ਸਿੱਧੀ ਗੱਲ ਆ, ਠੀਕ ਆ। ਮੈਂ ਅੱਜ ਕੱਲ ਵਿਆਜ ਦਾ ਕੰਮ ਛੱਡਤਾ, ਉਹ ਸਾਰੇ ਕੰਮ ਛੱਡਤੇ।
ਹੂੰ
ਹਾਂ, ਤੂੰ ਕੋਈ ਸਮਾਨ ਖਰੀਦਣਾ ਦੁਕਾਨ ਦਾ, ਕੋਈ ਕੱਪੜਾ ਲੈਣਾ, ਕੋਈ ਲੱਤਾ ਲੈਣਾ, ਕੋਈ ਸੁਰਖੀ ਬਿੰਦੀ ਲੈਣੀ ਤੇ ਉਹ ਲੈ ਸਕਦਾ ਭਰਾਵਾ।
ਇਹ ਬੋਤਲਾਂ ਵੀ ਸਟਾਰਟ ਕਰਤੀ ਪਾਣੀ ਵਾਲੀ ਹੁਣ।
ਹਾਂ, ਇਹ ਪੁੱਤਰ ਆਪਣੀਆਂ ਬੋਤਲਾਂ ਇਹ ਜਿਹੜੀਆਂ ਨਾ ਆਪਾਂ ਮਿਲਟਨ ਦੀਆਂ ਲਿਆਂਦੀਆਂ ਹੋਈਆਂ ਵਧੀਆ ਵਾਲੀਆਂ ਨੇ, ਠੀਕ ਆ।
ਬਸ ਠੀਕ ਹੈ, ਇਹੋ ਕਾਰੋਬਾਰ, ਇਹੋ ਕਾਰੋਬਾਰ ਹੈਗਾ ਹੁਣ।
ਇਹ ਜੇ ਖਰੀਦਣੀਆਂ ਹੋਣਗੀਆਂ ਤੇ ਤੁਹਾਨੂੰ ਇਹ ਵੀ ਦੇ ਦਾਂਗੇ ਆਪਾਂ, ਕੋਈ ਗੱਲ ਨਹੀਂ। ਬਹੁਤ ਵਧੀਆ ਸਟਾਕ ਆ।
ਤੁਸੀਂ
ਵੇਖ, ਇਹ ਪਿੱਛੋਂ ਪੈ ਰਹੀ ਆ ਆਪਾਂ ਨੂੰ ਸਾਢੇ ਪੰਜ ਸੌ ਦੀ, ਸਾਢੇ ਪੰਜ ਸੌ ਦੀ ਪੈਂਦੀ ਆ, ਸਾਢੇ ਸੱਤ ਸੌ, ਅੱਠ ਸੌ, ਇੱਕ ਮਿੰਟ ਦੇਖ ਲੈ।
ਹਾਂਜੀ ਹਾਂਜੀ
ਹਾਂ, ਸਾਢੇ ਅੱਠ ਸੌ ਦੀ ਵਿਕਦੀ ਆ,
ਯਾਰ ਮੈਨੂੰ ਨਹੀਂ ਪਤਾ,
ਢਾਈ ਤਿੰਨ ਸੌ ਰੁਪਈਆ ਛੱਡਦੀ ਆ ਪੁੱਤਰ।
ਮੈਨੂੰ ਪਾਪਾ ਜੀ ਮੈਨੂੰ ਤਿੰਨ ਹਜ਼ਾਰ ਰੁਪਇਆ ਦੇ, ਮੈਂ ਜਾਵਾਂ।
ਉਹ ਭਰਾ, ਪੈਸੇ ਪੂਸੇ ਨਹੀਂ ਹੈਗੇ, ਠੀਕ ਆ। ਪਹਿਲਾਂ ਤੇ ਤੇਰੇ ਤੇ ਮੈਂ ਥੋੜਾ ਪਰਫਿਊਮ ਮਾਰਾਂ, ਤੇਰੇ ਸਮੈਲ ਹੀ ਬੜੀ ਆਉਣ ਡਈ ਆ, ਪਤਾ ਨਹੀਂ ਕਿਹੜੀ ਕਿੱਥੇ ਮੂੰਹ ਮਾਰ ਕੇ ਆਇਆ ਕਿਤੇ ਤੂੰ।
ਮੈਂ ਨਹਾ ਕੇ ਆਇਆ, ਤੁਸੀਂ ਮਾਰੋ, ਮੈਂ ਨਹਾ ਕੇ ਆਇਆ ਵਾਂ।
ਮੈਨੂੰ ਤੇ ਐਉਂ ਲੱਗਦਾ ਜਿਸ ਤਰ੍ਹਾਂ ਸੂਰ ਵਾਂਗੂ ਤੂੰ ਕਿਤੇ ਗਟਰ ਚ ਮੂੰਹ ਮਾਰ ਕੇ ਆਇਆ ਭਰਾਵਾ।
ਕੋਟ ਤੇ ਮੇਰੀ ਕੋਟ ਤੇ ਮਰੀਸ਼ਪੁਰੀ ਵਾਲਾ ਪਾਇਆ ਇਹਦੇ ਕੋਲ ਕਿਹੜੇ ਸ਼ੂਟਿੰਗ ਆਇਆ ਇਹ?
ਉਹ ਇਹ ਤੇ ਲੰਡੇ ਚੋਂ ਲਿਆ ਵਾ ਭਰਾਵਾ, ਠੀਕ ਆ।
ਅੱਛਾ ਜੀ, ਹਾਂਜੀ ਹਾਂਜੀ।
ਹਾਂ, ਉਹ ਤੇਰਾ ਬਾਪਾ ਵੀ ਨਾਲ ਸੀ ਜਦੋਂ ਲਿਆ ਸੀ। ਹੁਣ ਤੂੰ ਬਾਪਾ ਮਾਰਤਾ ਤੇ ਮੈਂ ਕੀ ਕਰ ਸਕਦਾ ਭਰਾਵਾ?
ਅਗਲਾ ਪਿਛਲਾ ਕੋਈ ਹਿਸਾਬ ਕਿਤਾਬ ਨਹੀਂ ਆਪਣਾ, ਨਾ ਲੈਣਾ ਨਾ ਦੇਣਾ।
ਭਾਈ ਪਹਿਲਾਂ ਵੇਖ, ਨਾ ਤੇਰੇ ਉਸ ਨੂੰ ਉਹ ਨੂਪ ਨੇ ਪੈਸੇ ਦਿੱਤੇ, ਨਾ ਤੂੰ ਪੈਸੇ ਦਿੱਤੇ। ਜੇ ਤੇਰੇ ਕੋਲ ਪੈਸੇ ਮੰਗਦਾ, ਤੂੰ ਕਹਿ ਦਿੰਦਾ ਬਾਪਾ ਮਰ ਗਿਆ। ਉਹ ਬਾਪਾ ਮਰ ਗਿਆ ਕਿ ਇੱਧਰ ਬਾਪਾ ਮਾਰਤਾ ਤੁਸੀਂ ਤੇ ਮੈਨੂੰ ਮਾਰਤਾ।
ਪਾਪਾ ਜੀ ਮੈਂ ਤੁਹਾਨੂੰ ਪੈਸੇ ਦੇ ਗਿਆ, ਇੱਕ ਲੱਖ ਤੀਹ ਹਜ਼ਾਰ ਰੁਪਏ ਦੇ ਗਿਆ। ਚੈੱਕ ਕਰੋ ਪੁਰਾਣੀ ਲਿਸਟ ਆਪਣੀ, ਚੈੱਕ ਕਰੋ ਆਪਣੇ ਵੇ ਖਾਤਾ ਖੋਲੋ, ਇੱਕ ਲੱਖ ਤੀਹ ਹਜ਼ਾਰ ਤੁਹਾਨੂੰ ਦੇ ਗਿਆ ਮੈਂ।
ਉਹ ਉਹ ਬੈਠਾ ਰਹਿ, ਬੈਠਾ ਰਹਿ, ਬੈਠਾ ਰਹਿ ਜਿੱਥੇ ਬੈਠਾ ਵਾਂ। ਹੈਂ, ਛੜੇ ਗੰਢੇ ਵਰਗਾ ਤੂੰ ਹੈਗਾ ਵਾ।
ਕਮਾਲ ਦੀ ਚੀਜ਼ ਆ।
ਤੇ ਉਹ ਹੁਣ ਮੈਂ ਆਪਣੀਆਂ ਲਿਸਟਾਂ ਚੈੱਕ ਕਰਾਂ। ਉਹ ਜਿਹੜਾ ਤੇਰੇ ਬਾਪੇ ਕੋ ਪੈਸੇ ਲੈਣੇ ਨਾ ਭਰਾਵਾ, ਪਹਿਲਾਂ ਉਹ ਪੈਸੇ ਸਾਡੇ ਕਲੀਅਰ ਕਰੋ, ਠੀਕ ਆ। ਫਿਰ ਉਹਦੇ ਗਾੜੀ ਕੋਈ ਪੈਸਾ ਮਿਲਣਾ, ਨਹੀਂ ਤੇ ਨਹੀਂ ਮਿਲਣਾ।
ਇੱਕ ਤੀਹ ਫਿਰ ਮੈਂ ਮੈਂ ਕਿਹੜੇ ਖਾਤੇ ਗਿਆ ਫਿਰ ਤੇ ਤੁਹਾਨੂੰ?
ਉਹ ਇੱਕ ਤੀਹ ਆਲ ਆਲ ਤੇਰਾ ਮੈਂ ਇੱਕ ਤੀਹ ਵੀ ਦਿਖਾ ਦੇਣਾ ਕਿ ਇੱਕ ਤੀਹ ਤੇਰਾ ਕਿੱਥੇ ਸੀ, ਠੀਕ ਆ। ਅ ਅ ਅ ਗੋਲੂ ਪੁੱਤਰ, ਗੋਲੂ ਪੁੱਤਰ ਹੈਗਾ ਤੇ ਹਰਾਮ ਦਾ ਵਾ, ਮੈਂ ਮੈਨੂੰ ਫੇਰ ਵੀ ਪੁੱਤਰ ਪੁੱਤਰ ਕਹਿਣਾ ਵਾ।
ਚਲੋ ਪਾਪਾ ਜੀ, ਤੁਸੀਂ ਪਾ- ਪਾਪੇ ਸਾਡੇ ਤੁਸੀਂ ਹੈਗੇ ਜੀ।
ਉਹ ਤਾਂ ਮੈਨੂੰ ਪਤਾ ਦੁੱਧ ਤੇ ਬੋਤੀ ਜਾਣੀ ਆ ਪੁੱਤਰ। ਉਹ ਜਿਹੋ ਜਿਹੇ ਅਸੀਂ ਅਸੀਂ ਵੀ ਵਿਆਜੜੀ ਵਿਆਜੜੀ ਨੂੰ ਤੇ ਵੈਸੇ ਲੋਕੀ ਉਹ ਗੱਲ ਸੱਤੀ ਸੱਤੀ ਸੌ ਗਾਲਾਂ ਕੱਢਦੇ ਆ।
ਮੇਰਾ ਇੱਕ ਤੀਹ ਆਇਆ, ਨਾ ਤੁਹਾਡਾ ਲੈਣਾ ਨਾ ਨਾ ਤੁਹਾਡਾ ਦੇਣਾ।
ਉਹ ਦੇਖਣ ਡਿਆ ਵਾਂ, ਦੇਖਣ ਡਿਆ, ਦੇਖਣ ਡਿਆ।
ਠੱਗ ਬੁੱਢਾ ਠੱਗੀ ਮਾਰ।
ਸੜੇ ਬਤਾਊਂ ਵਰਗਾ ਤੂੰ ਮੂੰਹ ਕੱਢਿਆ ਅੱਜ, ਮੈਨੂੰ ਤੇ ਪਤਾ ਨਹੀਂ ਤੇਰਾ ਕੀ, ਘਰੋਂ ਲੜ ਕੇ ਆਇਆ, ਘਰ ਦੀ ਨੇ ਝਾੜੂ ਮਾਰੇ।
ਹਾਂ ਬਸ ਕਦੀ ਬੋਤਲਾਂ ਵਿੱਚ
ਮੈਨੂੰ ਤੇ ਲੱਗਦਾ ਤੈਨੂੰ ਝਾੜੂ ਮਾਰ ਮਾਰ ਕੇ ਉਹਨਾਂ ਨੇ ਇੱਧਰ ਨੂੰ ਕੱਢਤਾ ਕਿ ਜਾ ਬਾਪੇ ਦਾ ਸਿਰ ਖਾਲਾ, ਬਾਪੇ ਦਾ ਖਾਲਾ।
ਪਾਪੇ ਦਾ ਸਿਆਪਾ ਕਰਨਾ ਹੈ।
ਆ ਗੋਲੂ, ਉਹ ਪੁੱਤਰ ਆ ਦੇਖ, ਆ ਤੇਰੇ ਪੈਸੇ ਦੇ ਆ ਗਏ ਆ, ਤੇਰੇ ਬੁੱਢੇ ਦੇ ਪੈਸੇ ਰਹਿੰਦੇ ਆ ਭਰਾਵਾ।
ਜਿੱਦੇ ਗਏ ਬੇਰੀਆਂ ਉਧਰ ਗਏ ਮਨਾ ਭਾਪੇ ਚਲ ਗਏ ਬਸ।
ਤੇ ਫਿਰ ਇਹ ਵੀ ਇਹ ਵੀ ਮਲਾ ਉੱਥੇ ਗਏ ਪੁੱਤਰ, ਇਹ ਪੈਸਾ ਪੂਸਾ ਕੋਈ ਨਹੀਂ ਹੈਗਾ। ਹਾਂ, ਹੋਰ ਦੱਸ, ਚਾਹ ਮੰਗਾਵਾਂ?
ਚਾਹ ਨਹੀਂ ਪੀਣੀ ਤੁਹਾਡੀ।
ਕਵਾਂ ਮੈਂ ਸਠਿਆਣੀ ਨੂੰ ਕਿ ਚਾਹ ਬਣਾ ਦੇ?
ਤੂੰ ਪਾਪਾ ਤਿੰਨ ਹਜ਼ਾਰ ਰੁਪਏ ਦੇ ਚਲੀਏ ਬਸ ਗੱਲ ਮੁੱਕੀ।
ਉਹ ਮੈਂ ਇੱਥੇ ਬੈਂਕ ਲਾਇਆ ਵਾ। ਹੈਂ, ਜੇ ਤੈਨੂੰ ਬੈਂਕ ਤੇ ਬੈਂਕ ਦਾ ਨਾਵਾਂ ਦਾ ਨਹੀਂ ਪਤਾ ਕੋਈ ਜੀ, ਡਿੱਬੀਆਂ ਵਾਲਾ ਬੈਂਕ ਕੋਈ ਜੀ, ਉਹ ਪਤਾ ਨਹੀਂ ਤੂੰ ਕਾਹਦੇ ਵਾਲਾ ਕਹਿ ਦੇਣਾ, ਉਹ ਕ- ਉਹ ਕਾਂਟਿਆਂ ਜਿਹਾ ਵਾਲਾ bank.
H D F C ਬੈਂਕ ਪਾਪਾ ਜੀ, H D F C, H D F C bank, H D F C bank, H D F C.
ਉਹ ਭਰਾਵਾ, ਮੈਂ ਤਾਂ ਤੁਸੀਂ ਤੁਸੀਂ ਲੋਕਾਂ ਨੇ ਤਾਂ ਨਾ ਰੋਣ ਹੱਕਾ ਕਰ ਦਿੱਤਾ ਹੋਇਆ ਮੈਨੂੰ। ਮੈਂ ਕਿ- ਕਿ- ਕਿੱਥੇ ਜਾਵਾਂ, ਕਿੱਥੇ ਨਾ ਜਾਵਾਂ, ਮੈਨੂੰ ਤੇ ਸਮਝ ਨਹੀਂ ਆਉਂਦੀ। ਮੈਂ ਉਹ ਅ-
ਉਮਰ ਕਿੰਨੀ ਹੈ ਪਾਪਾ ਜੀ ਤੁਹਾਡੀ ਹੁਣ?
ਉਹ ਉਮਰ ਆਂਦੇ ਘੋੜੇ ਦੀ ਤੇ ਬੰਦੇ ਦੀ ਉਮਰ ਨਹੀਂ ਪੁੱਛੀ ਦੀ ਪੁੱਤਰ। ਘੋੜਾ ਤੇ ਬੰਦਾ ਕਦੀ ਵੀ ਬੁੱਢੜਾ ਨਹੀਂ ਹੁੰਦਾ ਜੇ ਖੁਰਾਕ ਮਿਲਦੀ ਰਹੇ।
ਤਦੇ ਕਹਿੰਦੇ ਨਾ
ਉਹ ਅਸੀਂ ਜੇ ਕਮਾਈਦਾ ਵਾ ਤੇ ਖਾਈਦਾ ਵੀ ਆ, ਢਿੱਡ ਐਵੇਂ ਥੋੜਾ ਸਾਡਾ ਵਡਾਇਆ ਵਾ।
ਬਾ ਪੱਟ ਨਹੀਂ ਵਾਲਾ ਬਸ ਥੋੜੇ ਦਿਨਾਂ ਦਾ।
ਉਹ ਇਹ ਨਹੀਂ ਪੜਦਾ ਓਏ, ਹੈਂ, ਪਾਟੇ ਗਵਾਰੇ ਵਰਗਾ ਤੇਰਾ ਮੂੰਹ ਵਾ ਤੇ ਤੂੰ ਮੇਰਾ ਢਿੱਡ ਫਾੜੀ ਜਾ।
ਹੁਣ ਤੇ ਹੁਣ ਤੇ ਤਿੰਨ ਹੁਣ ਤਿੰਨ ਹਜ਼ਾਰ ਦੇਣਾ ਹਾਂ ਜਾਣਾ ਦੱਸੋ ਤੇ ਦੱਸੋ।
ਉਹ ਪੁੱਤਰ, ਪੈਸੇ ਪੂਸੇ ਨਹੀਂ ਹੈਗੇ, ਠੀਕ ਆ। ਹੋਰ ਦੱਸ, ਕੋਈ ਠੰਡਾ ਮੰਗਾਵਾਂ ਤੇਰੇ ਵਾਸਤੇ ਮੈਂ?
ਠੰਡਾ ਨਹੀਂ, ਠੰਡਾ ਨਹੀਂ ਪੀਣਾ।
ਫੇਰ ਕੋਈ ਠੰਡਾ ਮੰਗਾਵਾਂ ਤੈਨੂੰ ਠੁੱਡ ਮਾਰੇ ਤੇ ਬਾਹਰ ਕੱਢੇ?
ਨੀਂਦ ਪਾ ਪੈਸੇ ਪਾਪਾ ਦੇ ਦਿੰਦੇ, ਮਹੀਨਾ ਹੋ ਗਿਆ ਖਰਚਾ ਮੁੱਕ ਗਿਆ, ਪੈਸੇ ਚਲਾ ਦੇ।
ਜਦੋਂ ਤੁਹਾਡੇ ਲੋਕਾਂ ਕੋਲ ਪੈਸੇ ਮੁੱਕ ਜਾਂਦੇ ਆ ਉਦੋਂ ਇੱਧਰ ਨੂੰ, ਜੇ ਰਿਕਸ਼ਾ ਪੈਂਚਰ ਹੋ ਗਿਆ ਤੇ ਇੱਧਰ ਨੂੰ, ਜੇ ਬੱਚੇ ਦੀ ਐਡਮਿਸ਼ਨ ਕਰਵਾਉਣੀ ਤੇ ਤਾਂ ਇੱਧਰ ਨੂੰ। ਉਹ ਬਾਅਦ ਚ ਦੇਣ ਲੱਗਿਆ ਪਤਾ ਤੁਹਾਡਾ ਮੂੰਹ ਕਿਸ ਤਰ੍ਹਾਂ ਰਹਿੰਦਾ, ਜਿਸ ਤਰ੍ਹਾਂ
ਪਾਪਾ ਇੱਕ ਵੀ ਦਿਨਾਂ ਨਾਲ ਲੈਣਾ ਤੁਹਾਡਾ, ਤੁਹਾਡੇ ਸਾਰੇ ਪੈਸੇ ਕਲੀਅਰ ਆ।
ਜਿਸ ਤਰ੍ਹਾਂ ਦਵਾਣੇ ਚ ਕ- ਕਰਦ ਮਾਰੀ ਹੁੰਦੀ ਨਾ, ਇਸ ਤਰ੍ਹਾਂ ਤੁਹਾਡੇ ਮੂੰਹ ਬਣ ਜਾਂਦੇ ਆ ਪੁੱਤਰ ਬਾਅਦ ਚ ਦੇਣ ਲੱਗਿਆ।
ਉਹ ਸਾਡੇ ਪੈਸੇ ਖਰਬੂਜੇ ਚ ਮਾਰੋ, ਤੁਸੀਂ ਤਿੰਨ ਹਜ਼ਾਰ ਰੁਪਇਆ ਦਿਓ ਬਸ ਗੱਲ।
ਮੈਨੂੰ ਫੇਰੇ ਮਾਰ ਮਾਰ ਕੇ, ਫੇਰੇ ਮਾਰ ਮਾਰ ਕੇ ਮੇਰੀਆਂ ਤੇ ਲੱਤਾਂ ਵੀ ਦੁਖਣ ਲੱਗ ਜਾਂਦੀਆਂ।
ਤੇ ਸਾਈਕਲ ਵਾਲਾ ਨਾ ਫਿਰ।
ਅਹ ਸਾਈਕਲ ਲਿਆ ਸੀ, ਉਹ ਤੇਰੇ ਵਰਗਾ ਇੱਕ ਚੋਰ ਜਿਹਾ ਆਇਆ, ਚੱਕ ਕੇ ਗਾਂਹ ਹੋਇਆ ਭਰਾਵਾ।
ਹੂੰ
ਮੈਂ ਕਿੱਥੇ ਜਾਵਾਂ, ਕਿੱਥੇ ਨਾ ਕਰਾਂ
ਇਹ ਤਾਂ ਉਹਦੇ ਤੋਂ ਪੈਸੇ ਮਤ ਤੇ ਸਾਈਕਲ ਚੁੱਕ ਲਿਆ ਤੇਰਾ ਉਹਨੇ।
ਭਰਾਵਾ। ਮੈਂ ਕੀ ਕਰਾਂ ਹੁਣ, ਆਪਣਾ ਕਸਟਮਰ ਵੀ ਇਹ ਪੁਰਾਣਾ ਵਾ, ਜੇ ਇਹਨੂੰ ਪੈਸੇ ਨਾ ਦਿੱਤੇ ਇਹ ਇਹਨੇ ਤੇ ਪਤਾ ਨਹੀਂ ਕਿਹਨੂੰ ਕਿਹਨੂੰ ਜਾ ਕੇ ਉੱਥੇ ਡੰਡੀ ਪਿੱਟਣੀ ਆ ਕੇ ਲਾਲਾ ਕੰਗਾਲ ਹੋ ਗਿਆ।
ਮੈਂ ਤਾਂ ਰੌਲਾ ਪਾਉਣਾ ਸਾਰੇ ਸ਼ਹਿਰ 'ਚ ਵੀ ਭਾਪੇ ਦਾ ਸਿਆਪਾ ਕਰੋ, ਪਾਪਾ ਠੱਗ ਹੈਗਾ, ਵਿਆਜੀ ਪੈਸੇ ਵੱਧ ਲਾਈ ਜਾਂਦਾ।
ਹੁਣ ਮੈਂ ਕਰਾਂ ਤੇ ਕੀ ਕਰਾਂ, ਇਹਨੂੰ ਹੁਣ ਪੈਸੇ ਦੇਵਾਂ ਕਿ ਨਾ ਦੇਵਾਂ? ਆ ਖਨੱਤੀ ਐਨਕ ਟੁੱਟੀ ਹੋਈ ਆ, ਮੈਂ ਉਹ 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 ਬਣਾਉਣ ਨੂੰ ਫਿਰਨ ਡਿਆ ਭਰਾਵਾ, ਉਹ ਨਹੀਂ ਬਣ ਰਹੀ ਮੇਰੇ ਕੋਲ। ਹੈਂ, ਇੱਕ ਚਾਲੀ ਰੁਪਈਏ ਦਾ ਖਰਚਾ ਸੀ, ਤੂੰ ਉਸ ਦਿਨ ਆਇਆ ਢਾਈ ਸੌ ਤਿੰਨ ਸੌ ਦਾ ਖਰਚਾ ਪਵਾਤਾ ਪੁੱਤਰ ਮੈਨੂੰ। ਇਹ ਮੈਂ ਕਿਹਦੇ ਖਾਤੇ ਪਾਵਾਂ?
ਮੈਨੂੰ ਖਾਤੇ ਨੇ ਪਤਾ, ਉਹ ਲਿਫਾਫੇ 'ਚ ਪੈਸੇ ਪਾ ਕੇ ਮੈਨੂੰ ਤਿੰਨ ਹਜ਼ਾਰ ਰੁਪਏ ਚਿੱਟੇ ਲਿਫਾਫੇ ਮੈਂ ਜਾਵਾਂ ਤਿੰਨ ਹਜ਼ਾਰ।
ਮੈਂ ਹੁਣ ਮੈਂ ਤੇਰੇ ਕੋਲ ਵਿਆਜ ਲਵਾਂ ਕਿ ਕਿਹਦੇ ਕੋਲ ਲਵਾਂ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਹੈ ਆ ਵੀ ਆਹ ਧੁੰਦਲਾ ਧੁੰਦਲਾ ਦਿਖਦਾ ਮੈਨੂੰ ਯਾਰ। ਉਹ
ਇਹ ਪਾਪਾ ਜੀ ਮਾਇਆ ਜ਼ਿਆਦਾ ਹੋ ਗਈ ਤੁਹਾਡੇ ਕੋਲ, ਇਹ ਨਿਸ਼ਾਨੀ ਹੁੰਦੀ ਆ, ਇਸ ਤੋਂ ਅੰਦਰ ਮਾਇਆ ਜ਼ਿਆਦਾ ਹੁੰਦੀ।
ਉਹ ਭਰਾ ਭਰਾ ਮੈਨੂੰ ਪਤਾ ਤੁਸੀਂ ਮੇਰੇ ਪਿੱਛੋਂ ਕੀ ਕਹਿੰਦੇ ਜੇ। ਤੁਸੀਂ ਇਹ ਕਹਿੰਦੇ ਨੇ ਨਾ ਕਿ ਮਾਇਆ ਧਾਰੀ ਅੰਨ੍ਹਾ ਬੋਲਾ ਕਰਦੇ ਰੋਲਕ ਝੋਲਾ।
ਬਹੁਤ ਝੋਲਾ।
ਉਹ ਪੁੱਤਰ ਰੋਲਕ ਝੋਲਾ ਨਹੀਂ ਕਰਦੇ, ਪੈਸੇ ਨੂੰ ਪੈਸਾ ਖਿੱਚਦਾ।
ਸਮਝਿਆ? ਤੁਹਾਨੂੰ ਮੈਂ ਦੱਸਿਆ ਸੀ ਨਾ।
ਮੈਂ ਤੇ ਕਰ ਰੁਪਏ ਪੰਜ ਰੱਖੇ ਤੇ ਉੱਤੇ ਤੇ ਤੁਹਾਡੇ ਗੱਲੇ ਡਿੱਗ ਪਈ ਜਾ ਕੇ, ਉਹ ਬਾਹਰ ਤੇ ਆਏ ਨਹੀਂ ਮੇਰੇ।
ਉਹ ਪੁੱਤਰ, ਮੇਰੇ ਗੱਲੇ 'ਚ ਪੈਸੇ ਜ਼ਿਆਦੇ ਸੀ ਨਾ, ਉਹ ਤਾਂ ਪੰਜ ਰੁਪਏ ਤੇਰੇ ਅੰਦਰ ਡਿੱਗ ਪਿਆ। ਜੇ ਤੇਰਾ ਉਹੀ ਤੂੰ ਸੌ ਦਾ ਨੋਟ ਲਿਆਉਂਦਾ ਤੇ ਉਹ ਮੇਰਾ ਸੌ ਦਾ ਨੋਟ ਨਾਲ ਖਿੱਚਿਆ ਜਾਣਾ ਸੀ ਪੁੱਤਰ।
ਸੌ ਹੁੰਦਾ ਤੇ ਤੇਰੇ ਕੋਲ ਮੰਗਣ ਪਾਪਾ ਆਉਂਦੇ ਸੀ, ਤੇ ਤੇਰੇ ਕੋਲ ਮੰਗਣ ਪੈਸੇ ਹੋਣੇ ਸੀ।
ਜਿੰਨੇ ਕੰਗਲੇ ਆ ਸਾਰੇ ਮੇਰੇ ਪੱਲੇ ਪਏ ਆ ਪੁੱਤਰ। ਹਮ, ਹੁਣ ਤੈਨੂੰ ਪੈਸੇ ਚਾਹੀਦੇ ਕਾਹਦੇ ਵਾਸਤੇ ਆ, ਮੈਨੂੰ ਇਹ ਦੱਸ।
ਤੇ ਮੈਨੂੰ ਤਿੰਨ ਹਜ਼ਾਰ ਰੁਪਏ ਤੇ ਮੈਂ ਜਾਵਾਂ, ਖਰਚਾ ਮੁੱਕ ਮੁੱਕਾ।
ਉਹ ਤਿੰਨ ਹਜ਼ਾਰ ਤੂੰ ਸਿਰ 'ਚ ਮਾਰਨਾ, ਦੱਸ ਕਾਹਦੇ ਲਈ ਚਾਹੀਦਾ ਪੁੱਤਰ?
ਮੈਂ ਉਹ ਕਹਿਣਾ ਨੇ ਮੌਤ ਪੈਣੀ ਪੈਸੇ ਦੇਣ ਲੱਗਿਆ ਨੇ ਮਰਨ ਨਾਲੇ ਮੇਰੇ।
ਚੱਲ ਮੈਨੂੰ ਤੇ ਨਾ
ਦੋ ਹਜ਼ਾਰ ਦਿਓ।
ਇਹਨਾਂ ਬੰਦਿਆਂ ਨੇ ਤਾਂ ਮੈਨੂੰ ਨਾ ਬੀਪੀ ਦਾ ਮਰੀਜ਼ ਬਣਾਤਾ ਹੋਇਆ। ਉਹ ਆਹ ਹੁਣ ਮੈਨੂੰ ਦਵਾਈ ਖਾਣੀ ਪੈਣੀ। ਜਾ ਕੋਲ ਪੁੱਤਰ, ਪਹਿਲਾਂ ਇੱਕ ਪਾਣੀ ਦਾ ਗਲਾਸ ਸਿਆਣੀ ਕੋਲੋਂ ਲੈ ਕੇ ਆ, ਮੈਨੂੰ ਦਵਾਈ ਖਾ ਲੈਣ ਦੇ, ਫੇਰ ਮੈਂ ਕਰਦਾ ਗੱਲ ਤੇਰੇ ਨਾਲ।
ਲਓ ਜੀ, ਲਓ ਜੀ।
ਓਏ ਹੋਏ ਹੋਏ ਹੋਏ, ਤੁਸੀਂ ਪੁੱਤਰ ਅਹ, ਕਿਸੇ ਪਾਸੇ ਜੀਣ ਨਹੀਂ ਦਿੰਦੇ, ਮੈਨੂੰ ਦਵਾਈਆਂ ਤੇ ਲਗਾਤਾ ਹੋਇਆ।
ਇਹ ਨਹੀਂ ਪੁੱਛਿਆ ਮੈਨੂੰ। ਆਹ ਲਓ ਪਾਪਾ ਜੀ, ਪਾਣੀ ਪੀਓ।
ਹੋ ਲਿਆ ਭਰਾ ਲਿਆ, ਤੂੰ ਤੇ ਪਾਣੀ ਲੈਣ ਗਿਆ, ਦਿਹਾੜੀ ਲੱਗ ਗਿਆ।
ਉਹ ਬੜੀ ਦੂਰ ਗਿਆ।
ਦੂਰ ਗਿਆ ਤੂੰ, ਉੱਥੇ ਕਿਤੇ ਖੂਹੀ ਪੁੱਟਣ ਡਿਆ ਪਿਆ ਸਾਂ ਹੈਂ, ਕਿ ਜਾਂ ਕਿਤੇ ਬੋਰ ਕਰਨ ਡਿਆ ਪਿਆ ਸਾਂ?
ਐਦਾਂ ਸਮਝ ਲਓ ਕੋਈ ਐਦਾਂ ਬਣ। ਹੁਣ ਤਾਂ ਦੱਸੋ ਹੁਣ ਪਾਣੀ
ਤੁਹਾਡੇ ਲੋਕਾਂ ਨੂੰ ਕੰਮ ਕਹਿਣਾ ਵੀ ਮੌਤ ਦੇ ਬਰਾਬਰ ਹੁੰਦਾ ਭਰਾਵਾ, ਕੀ ਕਰਾਂ ਮੈਂ ਦੱਸ।
ਬੁੱਢੇ ਬੜੇ ਨਖਰੇ ਨੇ।
ਹੁਣ ਆ ਬੀਪੀ ਦੀਆਂ ਦਵਾਈਆਂ ਤੁਹਾਡੇ ਕਰਕੇ ਮੈਂ ਖਾਣਾ, ਨਹੀਂ ਤੇ ਮੈਂ ਤੇ ਦਵਾਈ ਖਾਂਦਾ ਨਹੀਂ ਸੀ। ਓਏ ਇੰਨੀ ਸੋਹਣੀ ਮੇਰੀ ਸਿਹਤ ਸੀ ਨਾ, ਕਿਤੇ ਕਹਿਣ ਵਾਲੀ ਗੱਲ ਸੀ। ਹਾਂ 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 ਮੈਨੂੰ ਲੱਗਦਾ ਮੈਂ ਬੁੱਢਾ ਹੋ ਹੀ ਗਿਆ ਵਾ, ਜਿਹੜਾ ਪਾਣੀ ਵੀ ਮੂੰਹ ਚ ਚੋਣ ਡਿਆ ਪਿਆ ਹੁਣ ਤੇ ਭਰਾਵਾ, ਕੀ ਕਰੀਏ। ਹਾਂ, ਉਹ ਚਾਹ ਪੀਣੀ ਸੀ, ਜੇ ਦਫਾ ਹੋਣਾ ਮਰਨਾ ਸੀ ਤੇ ਕਹਿ ਹੁੰਦਾ।
ਤੂੰ ਨੀ ਐਡੀ ਛੇਤੀ ਮਰਦਾ ਜੇ, ਤੂੰ ਕਈਆਂ ਲੈ ਕੇ ਬਣਾ ਨਾਲੇ।
ਦੇਖੋ ਉਹ ਇਹ ਮੈਨੂੰ ਮਾਰਨ ਨੂੰ ਆਉਂਦਾ, ਜਦੋਂ ਦੇਖ ਲਓ ਉਦੋਂ ਮੈਨੂੰ ਮਾਰਨ ਨੂੰ ਆਉਂਦਾ। ਉਹ ਪੁੱਤਰ, ਮੈਂ ਤੇਰਾ ਕੀ ਗਵਾਇਆ ਮੈਨੂੰ ਦੱਸ, ਜਿਹੜਾ ਮੈਨੂੰ ਮਾਰਨ ਨੂੰ ਆਉਣਾ ਤੂੰ?
ਪਾਣੀ ਤੈਨੂੰ ਪਿਆ ਤਾਂ ਹੁਣ ਚਾਹ ਲੱਭਣ ਡਿਆ, ਹੁਣ ਕੋਈ ਚਸਕਾ ਛੱਡਿਆ ਹੈਗਾ?
ਉਹ ਭਰਾਵਾ, ਅੱਜ ਤੇ ਮੈਂ ਪੰਜ ਛੇ ਸਮੋਸੇ ਵੀ ਖਾਣੇ ਆ, ਕਿਹੜੇ ਚਸਕੇ ਦੀ ਗੱਲ ਕਰਦਾ?
ਨਾ ਲੱਗਾ ਮੈਂ ਚੱਲਿਆ ਮੈਂ ਕਸਤੂਰੀ ਲਿਆ ਕੇ ਸਮੋਸੇ ਲੈਣ, ਸਮੋਸੇ ਖਾਣੇ ਆ। ਸਾਹ ਅੱਗੇ ਨਿਕਲਦਾ ਤੇ ਸਮੋਸੇ ਖਾਣੇ ਆ।
ਮੇਰਾ ਪੁੱਤਰ, ਕੋਈ ਦੱਸ ਦੁਕਾਨ ਦਾ ਸਮਾਨ ਚਾਹੀਦਾ?
ਤੂੰ ਮੈਨੂੰ ਪੈਸੇ ਦੇ, ਚੱਲ ਤੂੰ ਦੋ ਹਜ਼ਾਰ ਰੁਪਏ ਦੇ ਕੰਮ ਨਿਬੇੜ
ਉਹ ਯਾਰ ਬੜਾ ਵਧੀਆ ਪ੍ਰੋਫਿਟ ਆ ਪੁੱਤਰ, ਬੜਾ ਵਧੀਆ ਪ੍ਰੋਫਿਟ ਆ।
ਲੈ। ਹੁਣ ਮੈਂ ਜਾ ਕੇ ਬੋਤਲਾਂ ਵੇਚਣ ਚੱਲੇ ਆ ਕੇ, ਹੁਣ ਮੈਂ ਬਾਹਰ ਜਾ ਕੇ ਹੁਣ
ਉਹ ਓਦਾਂ ਵੀ ਤੇ ਜਾ ਕੇ ਰਿਕਸ਼ਾ ਹੀ ਚਲਾਉਣਾ, ਤੂੰ ਬੋਤਲਾਂ ਵੇਚ ਲੇਂਗਾ ਤਾਂ ਕੀ ਹੋਣ ਲੱਗਾ? ਆ ਐਨਕਾਂ, ਐਨਕਾਂ ਦਾ ਵੀ ਬੜਾ ਵਧੀਆ ਆਪਣਾ ਬਿਜ਼ਨਸ ਹੈਗਾ ਵਾ।
ਨੇ ਕਾਰੋਬਾਰ ਬਲਦਾ ਤਾਂ ਹੁਣ ਆਪਾਂ ਨੂੰ। ਹੁਣ ਆਪਾਂ ਗੋਲੇ ਵੇਚੀਦੇ ਆ ਬਰਫ ਵਾਲੇ।
ਉਹ ਮੇਰੇ ਵੱਲੋਂ ਤੁਹਾਨੂੰ ਗੋਲਾ ਵੱਜੇ ਓਏ ਭਰਾਵਾ, ਮੇਰੇ ਗਲੋਂ ਲੱਥਿਆ ਕਰੋ ਕਿਤੇ। ਕਿਉਂ ਤੁਸੀਂ ਮੇਰੀ ਜਾਨ ਖਾਧੀ ਹੋਈ ਆ? ਤੁਸੀਂ ਮੈਨੂੰ ਲੈ ਪੈਣਾ ਮੈਨੂੰ ਲੱਗਦਾ। ਉਹ ਭਰਾਵਾ, ਮੈਂ ਕੀ ਕਰਾਂ, ਕੀ ਕਰਾਂ, ਕਿ ਕਿੰਨਾ ਕੁ ਢਿੱਡ ਵਧਾਵਾਂ?
ਤੂੰ ਨਹੀਂ ਜਾਂਦਾ ਛੇਤੀ, ਤੂੰ ਨਹੀਂ ਛੇਤੀ ਜਾਂਦਾ ਜੇ।
ਢਿੱਡ ਹੀ ਵੱਧਦਾ ਜਾਂਦਾ, ਢਿੱਡ ਹੀ ਵੱਧਦਾ ਜਾਂਦਾ, ਕਾਰੋਬਾਰ ਵੱਧਦਾ ਨਹੀਂ। ਜਿਹੜਾ ਵਿਆਜੀ ਖੜਦਾ ਉਹ ਦਿੰਦਾ ਹੀ ਨਹੀਂ। ਭਰਾਵਾ, ਕੀ ਕਰਾਂ ਮੈਂ? ਮੈਨੂੰ ਤੇ ਨਾ ਇਹਨਾਂ ਨੇ ਖਾ ਲਿਆ ਲੋਕਾਂ ਨੇ। ਮੈਂ ਮੈਂ ਕੀ, ਮੇਰਾ ਤੇ ਦਿਲ ਕਰਦਾ ਕਿਸੇ ਦਿਨ ਫਾਹ ਲੈ ਕੇ ਨਾ ਮਰ ਜਾਵਾਂ ਤੇ ਤੁਹਾਡਾ ਨਾਂ ਲਿਖ ਜਾਵਾਂ।
ਮੈਨੂੰ ਬਾਹਰ ਮੈਨੂੰ ਬਾਹਰ ਜਾ ਫਿਰ ਫੜ ਲਈ, ਮੈਨੂੰ ਬਾਹਰ ਜਾ ਫਿਰ ਫੜ ਲਈ, ਮੇਰੇ ਸਾਹਮਣੇ ਲਈ।
ਹਾਂ, ਚਲਾਉਣੇ ਰਿਕਸ਼ੇ ਤੇ ਆ ਕੇ ਇੱਥੇ ਸਿਰ ਖਾਣਾ ਮੇਰਾ।
ਉਹ ਭਰਾ, ਉਹ ਕਿੱਥੋਂ ਗੋਲੇ ਵੇਚ, ਗੋਲੇ ਬਣਾਈ ਦੇ ਹੁਣ, ਰੱਖੇ ਦੇ ਵਿੱਚ ਹੀ ਦੇ ਹੁਣ, ਗੋਲੇ ਬਣਾਈ ਦੇ ਹੁਣ ਬਰਫ ਵਾਲੇ।
ਤੇ ਉਹ ਇਸ ਤਰ੍ਹਾਂ ਕਰਨਾ ਸੀ, ਦੋ ਚਾਰ ਬਲੋਕ ਆਪਣੇ ਬਾਪੇ ਨੂੰ ਵੀ ਵੇਚ ਦੇਣੇ ਸੀ, ਉਹ ਵੀ ਉੱਤੇ ਗੋਲੇ ਵੇਚ ਕੇ ਮੇਰੇ ਪੈਸੇ ਦੇ ਦੇਵੇ।
ਉਹ ਪਾਪਾ ਕਿੱਥੇ ਵਾਕਾ ਸਹੀ ਬਾਹਰ ਲਿਖ ਕੇ ਲਾਇਆ ਭਾਪੇ ਦਾ ਸਿਆਪਾ, ਵਾਕਾ ਸਹੀ ਵਾਕਾ ਜੀ। ਉਹ ਤਾਂ ਮੈਂ ਕਹਿਣ ਦਾ ਮੰਗ।
ਉਹ ਮੇਰਾ ਕਾਹਦਾ ਸਿਆਪਾ ਵਾ ਪੁੱਤਰ? ਨਾਲੇ ਤੁਹਾਨੂੰ ਮੈਂ ਪੈਸੇ ਦਾਰੇ ਦੇਵਾਂ, ਉਹ ਨਾਲੇ ਤੇਰੇ ਮੈਂ ਬੁੱਢੇ ਨੂੰ ਪੈਸੇ ਦਾਰੇ ਦਿੱਤੇ ਸੀ।
ਤੂੰ ਹਜ਼ਾਰ ਦੇ ਭਰਾ, ਤੂੰ ਹਜ਼ਾਰ ਦੇ ਦੇ ਕੰਮ ਨਿਬੇੜ।
ਮੇਰੇ ਕੋਲੋਂ ਪੈਸੇ ਪੂਸੇ ਨਹੀਂ ਪੁੱਤਰ ਹੈਗੇ, ਠੀਕ ਆ? ਹੋਰ ਦੱਸ, ਸੇਵਾ ਦੱਸ ਤੂੰ ਕੋਈ। ਤੈਨੂੰ ਟਰੈਕ ਸੂਟ ਦੀ ਕੋਈ ਰੇਹੜੀ ਲਵਾ ਦੇਵਾਂ?
ਉਹ ਮੈਂ ਔਰ ਸਿਆਪੇ ਰੇੜੀ ਲਾਉਣਾ ਗੋਲਿਆਂ ਦੀ, ਮੈਂ ਸੂਤਰ ਮੇਰਾ ਠੀਕ ਆ, ਮੈਨੂੰ ਲੋੜ ਵਾ, ਮੈਂ ਕਾਰੋਬਾਰ ਧੋਣਾ, ਮੈਂ ਲੱਛੇ ਵੇਚਿਆ ਕਰਨ ਨਾਲ।
ਉਹਨੂੰ ਨੂਪ ਨੂੰ ਤੇ ਨੂਪ ਨੂੰ ਲਿਆਂਦਾ, ਉਹਨੂੰ ਕਹਿਣਾ ਸੀ ਮੇਰੇ ਪੈਸੇ ਦੇ ਦੇ ਜਾ।
ਮੈਂ ਨਹੀਂ ਜਾਣਦਾ, ਮੈਂ ਨਹੀਂ ਜਾਣਦਾ ਉਹਨੂੰ।
ਉਹਦੇ ਪਤਾ ਕਿੰਨੇ ਪੈਸੇ ਸੀ? ਮੈਂ ਤੈਨੂੰ ਦੱਸਦਾ ਹੁਣੇ ਹੀ।
ਮਿੰਟ ਬਾਅਦ ਭਈਆ ਫੜ ਕੇ ਬਹਿ ਜਾਂਦਾ।
ਆ ਨੂਪ ਬਾਣੀਆਂ, ਨੂਪ ਬਾਣੀਆਂ, ਹਾਂ, ਛੱਤੀ ਹਜ਼ਾਰ ਪੰਜ ਸੌ ਪੰਜਾਹ ਪੈਸੇ ਸੀ ਪੁੱਤਰ ਉਹਦੇ ਵਿਆਜ ਲੱਗ ਕੇ, ਤੇ ਹੁਣ ਉਹ ਚਾਲੀ ਹਜ਼ਾਰ ਹੋ ਗਿਆ ਅਨੂਪ ਦੇ।
ਕਿਹਦੇ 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 ਉਹ ਬਾ ਗਏ ਸਮਝ ਲੈਣਾ।
ਹਾਂ ਯਾਰ, ਬਹੁਤ ਬੁਰਾ ਹਾਲ ਕੀਤਾ ਇਹਨਾਂ ਨੇ ਮੈਨੂੰ, ਦਵਾਈਆਂ ਤੇ ਲਾਤਾ। ਕਿੱਥੇ ਮੇਰੀ ਇੰਨੀ ਸੋਹਣੀ ਸਿਹਤ ਹੁੰਦੀ। ਮੈਂ ਨਾ ਮੈਂ ਭਲਵਾਨੀ ਵੀ ਕਰਦਾ ਰਿਹਾ ਪੁੱਤਰ।
ਅੱਛਾ ਤੇ ਤਾਂ
ਹਾਂ, ਆ ਡੇਢ ਡੁੱਡ ਆ ਬਾਅਦ ਚ ਹੁਣ ਖਾ ਪੀ ਕੇ ਵੱਧ ਗਿਆ ਵਾ। ਪਹਿਲਾਂ ਤੇ ਮੈਂ ਬਿਲਕੁਲ ਠੀਕ ਠਾਕ ਸਾਂ, ਝੋਟੇ ਵਰਗਾ।
ਨਾ ਕੱਦੂ ਭਲਵਾਨ ਨਾ ਤੂੰ ਪੂਰਾ ਠੱਗੀ ਮਾਰ ਮਾਰ ਕੇ ਤੇ ਢਿੱਡ ਵਧਾ ਲਏ ਲੋਕਾਂ ਦੇ।
ਓਏ ਉਹ ਚਿੱਬੜ ਵਰ ਗਿਆ, ਕਿਹੋ ਜਿਹੀਆਂ ਗੱਲਾਂ ਕਰਦਾ ਹੈ? ਜਾ ਭੱਜ ਜਾ, ਹੈ ਨਹੀਂ ਪੈਸੇ ਪੂਸੇ ਮੇਰੇ ਕੋਲ।
ਚੱਲ ਚੱਲ ਤੂੰ ਚੱਲ ਪੰਜ ਸੌ ਦੇ ਕੰਮ ਨਿਬੇੜ ਤੂੰ ਪਾਪਾ, ਪੰਜ ਸੌ ਦੇ ਕੰਮ ਨਿਬੇੜ।
ਪੈਸੇ ਲੱਭਦਾ ਇੱਥੇ। ਉਹ ਤੂੰ ਗੜੀ ਨੂੰ ਸੌ ਤੇ ਆਉਣਾ ਵਾ, ਮੈਂ ਉਹ ਵੀ ਨਹੀਂ ਦੇਣਾ ਪੁੱਤੇ, ਹੋਰ ਕੇ ਏਦਾਂ ਕੱਢੂ ਤੈਨੂੰ ਹੈ। ਉਹ ਪਹਿਲੇ ਪੈਸੇ ਤੁਸੀਂ ਦਿੱਤੇ ਨਹੀਂ। ਤੂੰ ਕੱਪੜੇ ਦਾ ਕਾਰੋਬਾਰ ਖੋਲਿਆ ਸੀ, ਕਿੱਥੇ ਗਿਆ ਪੁੱਤਰ ਤੇਰਾ ਕੱਪੜੇ ਦਾ ਕਾਰੋਬਾਰ?
ਉਹ ਮੰਦਾ ਪੈ ਗਿਆ, ਘਾਟਾ ਪੈ ਗਿਆ।
ਜਦੋਂ ਲੋਕਾਂ ਨੂੰ ਫ੍ਰੀ ਸੂਟ ਫੜਾਉਣੇ, ਉਹ ਤਾਂ ਉਦੋਂ ਤੇ ਸਕੀਰੀਆਂ ਬਣਾਉਂਦੇ ਤੇ ਕੋਈ ਸਾਡੀ ਫਲਾਣਾ ਤੇ ਕੋਈ ਸਾਡਾ ਫਲਾਣਾ ਹੈ।
ਚਾਰ ਸੌ ਤੇ ਪਾਪਾ ਤੂੰ ਆਪ ਲੈ ਗਿਆ।
ਦੇਖ ਦੇਖੋ, ਉਹ ਦੇਖ, ਅਸੀਂ ਵਪਾਰ ਕਰਦੇ ਨਾ ਪੁੱਤਰ, ਕਰਦੇ ਨਾ ਵੀ ਢੇਲੇ ਨਾ ਬੇਲਾ।
ਅੱਛਾ, ਮੇਰੀ ਗੱਲ ਸੁਣੋ।
ਹਾਂ।
ਸੂਟਾ ਜ਼ਿਆਦਾ ਆ ਗਿਆ।
ਕਿਸੇ ਨੂੰ ਕੋਈ ਉਧਾਰ ਨਹੀਂ ਦੇਈਦਾ, ਕਿਸੇ ਨੂੰ ਕੋਈ ਫ੍ਰੀ ਨਹੀਂ ਵੰਡੀਦਾ। ਤੁਸੀਂ ਤੇ ਫ੍ਰੀ ਵੰਡ ਦਿੰਦੇ ਆ, ਸਾਡੀ ਚਾਚੀ ਤੇ ਆ ਸਾਡੀ ਤਾਈ।
ਅੱਛਾ, ਮੇਰੀ ਗੱਲ ਸੁਣੋ, ਚਲ ਐਦਾਂ ਚਾਰ ਸੂਟ ਚਾ ਤਾਈ ਲੈ ਗਈ, ਉਹਦੇ ਹਿਸਾਬ ਨਾਲ ਦਿਓ ਪੰਜ ਸੌ ਦੇ ਹਿਸਾਬ ਨਾਲ ਚਾਰ ਸੂਟ ਦੋ ਹਜ਼ਾਰ ਰੁਪਏ ਉਹਦੇ, ਚਲੋ।
ਉਹ ਤਾਈ ਤੇਰੀ ਸੂਟ ਖੜੇ ਕਿ ਨਹੀਂ ਖੜੇ?
ਹੁਣ ਮੁੱਕਰ ਨਾ ਜਾਵੇ, ਉਹ ਵੀ ਤਾਂ ਠੱਗ ਤੇਰੇ ਵਾਂਗੂ।
ਮੁੱਕਰ ਜੇ ਤੇ ਮੁੱਕਰ ਜੇ, ਮੈਂ ਹੁਣ ਮੈਂ ਠੇਕਾ ਨਹੀਂ ਲਿਆ ਹੋਇਆ।
ਦੋ ਹਜ਼ਾਰ ਪੰਜ ਸੌ ਰੁਪਏ ਸੂਟ ਹੀ ਅੱਠ ਸੌ ਦਾ ਵੀ ਤੁਹਾਨੂੰ ਪ- ਪੰਜ ਸੌ ਲਾਇਆ, ਦੋ ਹਜ਼ਾਰ ਰੁਪਏ ਦਾ, ਠੀਕ ਹੈ। ਦੇਖ ਕੇ ਬਣਾਇਆ ਇਹਨੇ ਸਾਡੇ ਆਪਣੇ ਘ- ਘਰ ਦੀ ਗੱਲ ਆ, ਉਹ ਵੀ ਪੈਸੇ ਮਰ ਜਾਣੇ ਵੇਖੇ ਸਾਡੇ ਘਰ ਤੇਰੀ ਚਾਚੀ ਲੱਗਦੀ।
ਹੈਲੋ, ਓ ਭਾਬੀ, ਕੀ ਹਾਲ ਆ? ਉਹ ਜਿਉਂਦੀ? ਹਾਂ ਹਾਂ ਹਾਂ, ਚੱਲ ਠੀਕ।
ਉਹ ਵੀ
ਬੜਾ ਦਿਨ ਹੋ ਗਏ, ਕਿਤੇ ਦੁਕਾਨ ਤੇ ਨਹੀਂ ਆਈ, ਕਿਤੇ ਗੇੜਾ ਗੇੜਾ ਮਾਰ ਦਿਆ ਕਰੋ।
ਹਾਂ।
ਹਾਂ।
ਤੇਰਾ ਸਿਆਪਾ ਕਰ ਦੇਣਾ ਉਹਨੇ।
ਅੱਛਾ, ਠੀਕ ਹੈ, ਠੀਕ। ਅੱਛਾ, ਆ ਆ ਡੱਡੂ ਦੇ ਮੂੰਹ ਵਾਲਾ ਮੇਰੇ ਕੋਲ ਆ ਕੇ ਬੈਠਾ ਹੋਇਆ ਵਾ। ਇਹ ਮੈਨੂੰ ਆਂਦਾ ਤੂੰ ਚਾਰ ਸੂਟ ਲੈ ਗਈ ਸਾਂ। ਕੀ ਗੱਲ, ਮੈਂ ਮਰ ਗਿਆ ਸਾਂ? ਮੇਰੇ ਕੋਲ ਸੂਟ ਲੈ ਲੈਂਦੀ, ਅੱਗੇ ਵੀ ਤਾਂ ਮੈਂ ਤੈਨੂੰ ਸੂਟ ਦਿੰਦਾ ਰਿਹਾ ਨਾ। ਤੂੰ ਕਾਹਦੇ ਲਈ ਇਸ ਤਰ੍ਹਾਂ ਕਰਦੀ ਹੁੰਦੀ ਆ? ਓਏ, ਇਹ ਤੈਨੂੰ ਨਹੀਂ ਪਤਾ, ਇਹ ਖਰਬੂਜੇ ਵਰਗਾ ਜਿਹੜਾ ਨਾ, ਇਹ ਮੇਰੀ ਆ ਕੇ ਜਾਨ ਖਾਂਦਾ। ਕਦੀ ਮੇਰੇ ਕੋਲ ਪੈਸੇ ਉਧਾਰੇ ਮੰਗ, ਕਦੀ ਕੁਛ, ਕਦੀ ਕੁਛ। ਉਹ ਮੇਰਾ ਤੇ ਭਾਬੀ ਜੀਣਾ ਹਰਾਮ ਕਰਦਾ ਇਹਨਾਂ ਨੇ, ਕੀ ਕਰਾਂ ਮੈਂ ਦੱਸ? ਮੈਂ ਇਹ ਇਹ ਤੇ ਬਾਪੇ ਦਾ ਸਿਆਪਾ ਕਹਿੰਦੇ, ਪਤਾ ਨਹੀਂ ਕਿਹੜਾ ਬਾਪੇ ਦਾ ਸਿਆਪਾ। ਅੱਛਾ, ਤੂੰ ਨਹੀਂ ਖੜੇ ਸੂਟ? ਠੀਕ ਆ, ਚੱਲ ਠੀਕ, ਮੈਂ ਕਰਦਾ ਇਹਦੇ ਨਾਲ ਗੱਲ।
ਲੈ ਮੁੱਕਰ ਗਏ।
ਠੀਕ ਠੀਕ। ਓਏ, ਉਹ ਤੇ ਉਹ ਕੀ ਹੁਣ ਤੈਨੂੰ ਮੈਂ ਕਹਾਂ ਹੈ, ਉਹ ਤੇ ਕਹਿ ਰਹੀ ਹੈ ਮਾਸੀ ਤੇਰੀ ਕਿ ਮੈਂ ਕੁਛ ਖੜਿਆ ਹੀ ਨਹੀਂ ਹੋਇਆ ਭਰਾਵਾ।
ਚਾਰ ਸੂਟ ਗਰਮੀਆਂ ਲੈ ਗਏ ਪਾਪਾ ਜੀ, ਚਾਰ ਸੂਟ ਲੈ ਗਏ ਪਾਪਾ ਜੀ, ਚਾਰ ਸੂਟ ਗਰਮੀਆਂ ਲੈ ਦਿੱਤੇ ਅਸੀਂ।
ਉਹ ਤੇ ਉਧਾਰ ਤੂੰ ਚੁਕਾਇਆ ਨਾ ਪੁੱਤਰ ਗੋਲੂ।
ਉਹਨੇ ਤੁਹਾਡਾ ਨਾਂ ਲਿਆ ਪਾਪਾ ਜੀ ਉਹਨਾਂ ਨੇ।
ਉਹ ਗੋਲੂ ਪੁੱਤਰ ਦੇਖ, ਮੈਂ ਤੈਨੂੰ ਕਿੰਨੀ ਵਾਰੀ ਕਹਿਣਾ, ਕਿੰਨੀ ਵਾਰੀ ਕਹਿਣਾ, ਨਾ ਉਧਾਰ ਕਰਿਆ ਕਰੋ, ਉਹ ਨਾ ਰਿਸ਼ਤੇਦਾਰੀਆਂ ਚ ਪਿਆ।
ਮੇਰੇ ਦੋ ਹਜ਼ਾਰ ਮਰ ਗਿਆ ਵਾ। ਚਾਰ ਸੂਟ ਲੈ ਕੇ ਤੁਹਾਡੇ ਘਰ ਦੇ ਲੈ ਕੇ, ਤੁਹਾਡੇ ਤੁਹਾਡੇ ਭਰਜਾਈ ਤੁਹਾਡਾ ਨਾਂ ਲੈ ਕੇ ਵੀ ਉਹਨਾਂ ਕੋਲ ਹੈਗੇ ਆ। ਉਹ ਮੇਰਾ ਦੋ ਹਜ਼ਾਰ ਮਿੱਟੀ ਹੋ ਗਿਆ ਨਾ ਹੋ ਗਿਆ।
ਯਾਰ ਇੱਕ ਤੇ
ਆਪਣਾ ਤੁਸੀਂ ਰੁਪਈਆ ਰੁਪਈਆ ਲੈਤੇ ਜੇ ਤੇ ਸਾਡੇ ਵਾਰੀ ਤੁਸੀਂ
ਉਹ ਗੋਲੂ ਪੁੱਤਰ, ਆ ਦੇਖ, ਆ ਆ ਬਈ ਖਾਤਾ ਲਗਾਇਆ ਨਾ ਸੀ ਹੈਂ। ਉਹ ਉਹ ਤੁਹਾਨੂੰ ਕੀ ਉੱਥੇ ਗਸ਼ ਪੈਂਦੀ ਸੀ ਸਕੂਲੇ ਜਾਣ ਲੱਗਿਆ ਹੈਂ? ਉਦੋਂ ਤੇ ਭੱਜ ਕੇ ਆ ਜਾਂਦੇ ਸੀ, ਚੱਲ ਅਸੀਂ ਚੱਲੇ ਘਰ ਨੂੰ, ਚੱਲੇ ਘਰ ਨੂੰ। ਪਤਾ ਨਹੀਂ ਘਰ ਉੱਥੇ ਕਿਹੜੇ ਤੁਹਾਡੇ ਅੰਬ ਦੱਬੇ ਹੋਏ ਸੀ ਜਿਹੜਾ ਤੁਸੀਂ ਪੁੱਤਰ ਘਰ ਨੂੰ ਭੱਜ ਆਉਂਦੇ ਸੀ। ਅਸੀਂ ਪੁੱਤਰ ਪੜ੍ਹੇ ਆ ਉਸ ਟਾਈਮ, ਭਾਵੇਂ ਚਾਰ ਹੀ ਪੜ੍ਹੇ ਆ ਨਾ, ਪਰ ਪੜ੍ਹੇ ਆ।
ਉਹ ਦੱਸੋ ਦੋ ਹਜ਼ਾਰ।
ਸ- ਸਾਨੂੰ ਮਾਸਟਰ ਪਤਾ ਕਿੰਨਾ ਕੁੱਟਦਾ ਰਿਹਾ ਆ, ਕੁੱਟ ਕੁੱਟ ਕੇ ਮੇਰੀਆਂ ਬਾਹਾਂ ਵਿੰਗੀਆਂ ਕਰਤੀਆਂ ਨੇ, ਲੱਤਾਂ ਵਿੰਗੀਆਂ ਕਰਤੀਆਂ।
ਨਾ, ਉਹ ਵੀ ਦੁਖੀ ਹੋ ਗਿਆ ਤੁਹਾਡੇ ਕੋਲ, ਉਹ ਵੀ ਉਹ ਵੀ ਦੁਖੀ ਹੋ ਗਿਆ ਤੁਹਾਡੇ ਕੋਲ ਵੀ ਯਾਰ। ਹੁਣ ਦੋ ਹਜ਼ਾਰ ਦਾ ਕੀ ਕਰਨਾ ਦੱਸੋ ਮੇਰਾ?
ਮੈਂ ਦੇਖਦਾ ਵਾਂ।
ਘਰ ਦੇ ਤੁਹਾਡੇ ਮੁੱਕਰ ਗਏ ਤੇ
ਉਹ ਭਰਾ, ਮੈਂ ਤੇਰੇ ਸਾਹਮਣੇ ਭਰਜਾਈ ਨੂੰ ਫੋਨ ਕੀਤਾ ਨਾ।
ਉਦੋਂ ਕਹਿੰਦੇ ਮੈਂ ਤਾਂ ਫਲਾਣੇ ਦੀ ਭਰਜਾਈ ਹੈਗੀ ਆ। ਠੱਗ ਜਦ ਠੱਗ ਚ ਬੁੱਢਾ ਦੇ ਹੋ ਜੇ ਠੱਗ ਸਭ ਟੱਪਰ ਠੱਗੀ ਮਾਰ ਜਮਾਨਾ।
ਉਹ ਪੁੱਤਰ,
ਮੈਂ ਤੇ ਚਾਰ ਵੜ ਕੇ ਮੇਰੇ ਸੂਟ ਗਰੀਬ ਦੇ।
ਹੁਣ ਬਈ ਮਿੰਟ ਬਾਅਦ ਵਹੀ ਖਾਤਾ ਖੋਲ ਲੈਂਦਾ ਵਾ, ਮਿੰਟ ਬਾਅਦ ਵਹੀ ਖਾਤਾ। ਮਤਲਬ ਕੀ ਖਵਈ ਖਾਤੇ, ਇਹਨੂੰ ਅੱਗ ਲਾ ਦੇਣੀ ਵਹੀ ਖਾਤੇ ਨੂੰ।
ਉਹ ਪੁੱਤਰ, ਤੂੰ ਸਰੂਪ ਨੂੰ ਵੀ ਪੈਸਾ ਦਵਾਇਆ ਸੀ ਨਾ?
ਕਿਹੜਾ ਸਰੂ?
ਉਹ ਅਨੂਪ ਦਾ ਭਰਾ ਸਰੂਪ।
ਨਹੀਂ, ਮੈਂ ਨਹੀਂ ਜਾਣਦਾ।
ਉਹ ਮੋਏ ਮੁੱਕਰੇ ਦਾ ਕੋਈ ਗਵਾਹ ਨਹੀਂ ਹੁੰਦਾ, ਸਾਰੇ ਕਹਿੰਦੇ ਆ।
ਉਹ ਲ- ਉਹ ਜਵਾਨ ਜਿਹਾ ਲੰਮਾ ਜਿਹਾ, ਉਹ ਮੇਰੀ ਗਵਾਹੀ ਥੋੜੀ, ਤੂੰ ਆਪੇ ਦਿੱਤੇ ਤੁਸੀਂ।
ਕਿਸੇ ਦੀ ਮੜੀ ਚ ਨਹੀਂ ਪਈਦਾ ਪੁੱਤਰ। ਹਾਂ, ਉਹ ਲੈ ਕੇ ਕੌਣ ਆਇਆ ਸੀ ਓਏ?
ਮੈਂ ਥੋੜੀ ਲੈ ਕੇ ਆਇਆ, ਦੱਸੋ।
ਉਹ ਪਪੀਤੇ ਵਰਗੇ ਆ। ਇਧਰ ਮੇਰੇ ਨਾਲ ਗੱਲ ਕਰ, ਇਧਰ ਮੂੰਹ ਕਰ।
ਉਹ ਸੋਹਣਾ ਪਪੀਤਾ। ਹੂੰ ਨਹਾ ਗਿਆ ਅੱਜ ਫਿਰ।
ਹੈਂ, ਨਹੀਂ ਭਰਜਾਈ ਤੇ ਤੂੰ ਮੈਨੂੰ ਬੜੀ ਸੱਤੀ ਸੁਣਾਤੀ ਤੇ ਉਹ ਉਹ ਤੇਰੇ ਤਿੰਨ ਚਾਰ ਗਵਾਹਾਂ ਨੇ ਜਿਨ੍ਹਾਂ ਨੇ ਪੈਸੇ ਮਾਰੇ, ਉਹ ਕੀ ਗੱਲ ਤੇਰੇ ਫੁੱਫੜ ਦੇ ਪੁੱਤਰ ਸੀ ਓਏ?
ਮੈਂ ਨੀ ਜਾਣਦਾ ਨੀ ਕਿਸੇ ਨੂੰ, ਮੈਂ ਮੈਂ ਨੀ ਜਾਣਦਾ ਕਿਸੇ ਸਰੂਪ ਕਿਸੇ ਨੂੰ। ਉਹ ਤੇ ਆਪੇ ਕਰਾਓ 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 ਪਰਚਾ।
ਮੈਂ ਪਰਚਾ ਕਰਵਾ ਦੇਣਾ ਇਹਨਾਂ ਤੇ, ਫਿਰ ਨਾ ਕਵੀਂ ਮੈਨੂੰ।
ਮੈਂ ਤੇ ਤੁਹਾਡੇ ਤੇ ਪਰਚਾ ਕਰਾਉਣਾ ਮੈਂ।
ਮੈਂ ਉਹ ਉਹ- ਉੱਚੀ ਇਸ ਕਰਕੇ ਨਹੀਂ ਬੋਲਣਾ ਕਿ ਮੇਰਾ ਬੀਪੀ ਫੇਰ ਹਾਈ ਹੋ ਜਾਣਾ ਹੁਣ ਤੇ ਮੈਂ ਗੋਲੀਆਂ ਖਾਧੀਆਂ ਨੇ, ਦਵਾਈ ਖਾਧੀ ਆ।
ਢਿੱਡ ਵੇ ਮਾੜੇ ਭਗਾਨੇ ਨੂੰ ਢਿੱਡ ਫੁਲਾਇਆ ਹੋਇਆ ਖਾ ਖਾ ਕੇ।
ਉਹ ਭਰਾਵਾ ਬਗਾਨੇ ਚ ਹੁਣ ਮੈਂ ਸੂਈ ਮਾਰ ਦਵਾਂ?
ਸੋਈ ਮਾਰਦਾ ਭਗਾਨੇ
ਹੈਂ, ਮੈਨੂੰ ਲਿਖ ਲੈਣ ਦੇ ਜਰਾ ਕਿ ਤੇਰਾ ਹਿਸਾਬ ਕਿਤਾਬ, ਫੇਰ ਤੇਰਾ ਮੈਂ ਕਰਦਾ ਸਿਆਪਾ।
ਬਸ ਮਿੰਟ ਬਾਅਦ ਵਹੀ ਖਾਤਾ ਖੋਲ ਕੇ ਬਹਿ ਜਾਂਦਾ।
ਅਹ, ਸਰੂਪ ਲਾਲ
ਇਵੇਂ ਇਹਨੂੰ ਅੱਗ ਲਾ ਨਹੀਂ ਕਿਸੇ ਨੂੰ, ਪਛੀਲਾ ਕੰਮ ਨਹੀਂ ਬਿੜਦਣਾ।
ਲੈ ਪੁੱਤਰ, ਹੁਣ ਵੱਜੀ ਹਾਂ ਕਿੱਥੇ ਵੱਜਦਾ, ਮੈਂ ਤੇਰਾ ਕਰਦਾ ਹਿਸਾਬ।
ਵਹੀ ਖਾਤਾ ਹੀ ਪਾੜ ਕੇ ਭੱਜ ਜਾਣਾ।
ਅੱਛਾ, ਤੈਨੂੰ ਮੈਂ ਇੱਕ ਹੋਰ ਦੱਸਦਾ ਓਏ, ਆਹ ਰੰਗ ਗੋਰੇ ਕਰਨ ਵਾਲੀ ਬੀਬੀਆਂ ਵਾਸਤੇ ਕਰੀਮ ਵੀ ਆਈ ਹੈ ਮੇਰੇ ਕੋਲ, ਬੜਾ ਵਧੀਆ ਪ੍ਰੋਡਕਟ ਈ ਉਹ ਉਹ ਲੈ ਜਾ, ਹੋਰ ਨਹੀਂ ਕੁਛ ਤੇ ਘਰ ਦੀ ਨੂੰ ਦੇ ਦੀ।
ਉਹ ਤੁਹਾਡੀ ਭਰਜਾਈ ਨੇ ਲੈਣੀਆਂ ਫਿਰ ਪੰਜ ਛੇ ਡੱਬੀਆਂ, ਫਿਰ ਮੁੱਕ ਜਾਣਾ ਪੈਸੇ ਲੈ ਕੇ ਉਹਨੇ।
ਉਹ ਡੱਟੇ ਖੂਹ ਚ ਪਵੇ ਭਰਜਾਈ ਤੇ ਡੱਟੇ ਖੂਹ ਚ ਪੈ ਤੂੰ।
ਟੱਟੇ ਕੂਚ ਦੋ ਹਜ਼ਾਰ ਤੇ ਮਿੱਟੀ ਹੋ ਗਿਆ ਨਾ ਮੇਰਾ ਹੁਣ।
ਮੈਂ ਤੈਨੂੰ ਇੰਨਾ ਵਧੀਆ ਮੈਂ ਬਿਜ਼ਨਸ ਦੱਸ ਰਿਹਾ ਕਿ ਆ ਬਿਜ਼ਨਸ ਬੜਾ ਵਧੀਆ ਆਇਆ ਵਾ।
ਨਹੀਂ, ਮੈਂ ਦੱਸਣਾ ਮੁੜ ਕੇ ਆਪਣੇ ਆਪਣੇ ਬੰਦੇ ਤੇ ਭੇਜ ਦਿੰਦੇ ਆ ਸਮਾਨ ਲੈਣ ਉਧਾਰ।
ਉਹ ਆਪਣਾ ਰੰਗ ਗੋਰਾ ਕਰ ਲਵੀਂ, ਤਵੇ ਵਰਗਾ ਹੋਇਆ ਪਿਆ।
ਮੈਂ ਤਵੇ ਵਰਗਾ ਠੀਕ ਆ ਸੋਹਣਾ।
ਤੂੰ ਕੋਈ ਪ੍ਰੋਡਕਟ ਨਹੀਂ ਲੈਣਾ?
ਨਹੀਂ, ਪਰ ਹੁਣ ਮੈਨੂੰ ਪੈਸੇ ਦੇਣੇ, ਹਾਂ ਜਾਣਾ ਦੱਸੋ।
ਨਹੀਂ ਹੈਗੇ ਪੈਸੇ ਭਰਾਵਾ, ਪੈਸੇ ਨਹੀਂ ਹੈਗੇ।
ਨਹੀਂ ਦੇਣੇ ਫਿਰ ਉਹਨੂੰ।
ਤੁਸੀਂ ਤੁਹਾਡਾ ਤੇ ਇੱਕ ਖਾਨਦਾਨੀ ਕੰਮ ਆ ਕਿ ਮੁੱਕਰ ਜੋ ਮੁੱਕਰ ਕੇ ਦੇ ਬਸ ਤੇ, ਅ, ਬੰਦੇ ਦੇ ਅ, ਥੱਲੇ ਲਗਾ ਦਿੰਦੇ ਤੇ ਮੈਂ ਕੀ ਕਰਾਂ ਤੇ ਕੀ ਨਾ ਕਰਾਂ।
ਮੈਂ ਤੇ ਬੜੀ ਉਮੀਦ ਲੈ ਗਿਆ ਪਾਪਾ ਤੇਰੇ ਕੋਲ ਪੈਸੇ ਲੈਣ ਵਾਸਤੇ।
ਉਹ ਭਰਾ ਹੱਥ ਜੋੜੇ ਓਏ, ਹੱਥ ਜੋੜੇ, ਉਹ ਕਿਤੇ ਬਾਪੇ ਨੂੰ ਜੀਣ ਵੀ ਦੋਗੇ?
ਪਾਪਾ ਤੇਰੇ ਤੇ ਪਰਚਾ ਕਰਾਉਣਾ ਹੁਣ ਚਾਰ ਸੌ ਵੀਹ ਦਾ, ਵੇਖਿਓ ਹੁਣ ਮੈਂ।
ਮੇਰੇ ਤੇ ਪਰਚਾ ਕਰਵਾ ਬਾਏਂ, ਤੂੰ ਆਪਣੇ ਬਾਪੇ ਤੇ ਕਰਾ ਜਿਹੜਾ ਕਹਿੰਦਾ ਉੱਪਰ ਚਲ ਗਿਆ। ਮੈਂ ਕੀ ਕਰਾਂ? ਹੈਂ, ਮੈਂ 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 ਵੀ ਉੱਥੇ ਚੱਲ ਜੂ ਤੇਰੇ ਬਾਪੇ ਦੇ ਕੋਲ ਹੀ, ਫੇਰ ਦੇਖੀ।
ਮੈਂ ਰੌਲਾ ਪਾਉਣਾ ਚੀਜ਼ ਇੱਕ ਵੀ ਮੇਰਾ ਦੋ ਹਜ਼ਾਰ ਖਾ ਗਿਆ। ਜਾ ਖਾ ਜਾ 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 ਚੱਲ ਜੀ ਜਲਦੀ।
ਹਾਂ, ਪਤਾ ਨਹੀਂ ਆ ਜਾਂਦੇ ਮੂੰਹ ਚੁੱਕ ਕੇ, ਮਜ਼ਾ ਨਾ ਸਵਾਦ ਤੇ ਗੰਦੀ ਲਾਤ ਹੈ।
ਹਾਂ, ਜੋ ਠੱਗ ਜਮਾਨਾ, ਠੱਗ ਜਮਾਨਾ, ਕਾਰੋਬਾਰ ਖੋਲਿਆ ਬਿਜ਼ਨਸ।
ਬਾਪੇ ਦੇ ਨਾਲ ਅ, ਅ, ਚੰਗੇ ਭਲੇ ਰਿਕਸ਼ੇ ਚਲਾਉਂਦੇ ਸੀ, ਹੁਣ ਆ ਕੇ ਤੇ ਇਹਨਾਂ ਨੂੰ ਬਿਜ਼ਨਸ ਖੋਲਣੇ ਪੈ ਗਏ। ਉਹ ਬਾਪਿਆਂ ਵਾਲਾ ਕੰਮ ਤੁਸੀਂ ਕਰ ਸਕਦੇ ਜੇ? ਕਦੀ ਵੀ ਨਹੀਂ ਕਰ ਸਕਦੇ। ਲੱਖ ਦੀ ਲਾਹਨਤ ਆ ਤੁਹਾਡੇ ਤੇ ਓਏ।